ਜਿੱਥੇ ਇੱਕ ਪਾਸੇ ਲੁਧਿਆਣੇ ਦੇ ਵਿੱਚ ਚੋਣ ਅਖਾੜਾ ਭਖਿਆ ਹੋਇਆ, ਹਰ ਇੱਕ ਪਾਰਟੀ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੀ ਹੈ ਕਿ ਇਸ ਵਾਰ ਇਲੈਕਸ਼ਨ ਦੇ ਵਿੱਚ ਉਹ ਜਿੱਤ ਹਾਸਲ ਕਰਕੇ ਰਵੇ, ਉੱਥੇ ਹੀ ਦੂਜੇ ਪਾਸੇ ਜਿਹੜੀ ਕਾਂਗਰਸ ਹੈ ਉਸ ਦਾ ਆਪਸੀ ਕਾਟੋ ਕਲੇਸ਼ ਇੰਨਾ ਜ਼ਿਆਦਾ ਵਧਿਆ ਹੋਇਆ ਹੈ ਕਿ ਲੱਗਦਾ ਹੈ ਇਸ ਵਾਰੀ ਉਹ ਕਾਂਗਰਸ ਦੇ ਉੱਪਰ ਭਾਰੀ ਪੈ ਸਕਦਾ ਹੈ। ਜੀ ਹਾਂ, ਬਿਲਕੁਲ, ਪਿਛਲੇ ਦਿਨੀ ਪੰਜਾਬ ਕਾਂਗਰਸ ਦੇ ਜਿਹੜੇ ਇੰਚਾਰਜ ਨੇ ਪੰਜਾਬ ਦੇ, ਉਹਨਾਂ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਕਿ ਇੱਕ ਜੁੱਟ ਕਰਨ ਕਰਕੇ ਜਿਹੜਾ ਕਾਂਗਰਸ ਨੂੰ ਦੁਬਾਰਾ ਇਕੱਠਿਆ ਕੀਤਾ ਜਾਵੇ ਤੇ ਉਹਨਾਂ ਨੇ ਇੱਕ ਮੀਟਿੰਗ ਕੀਤੀ ਲੁਧਿਆਣੇ ਦੇ ਵਿੱਚ। ਜਿਹੜੇ ਕਾਂਗਰਸ ਕੈਂਡੀਡੇਟ ਨੇ bharatbhushanashu, ਉਹਨਾਂ ਦੇ ਦਫ਼ਤਰ ਦੇ ਵਿੱਚ ਹੀ ਮੀਟਿੰਗ ਕੀਤੀ ਗਈ, ਜਿੱਥੇ ਕਿ ਵੱਡੇ ਲੀਡਰਾਂ ਸਹਿਤ ਜਿਹੜੇ ਆ ਲੁਧਿਆਣੇ ਦੇ ਐਮਪੀ raja warring ਉਹ ਵੀ ਮੌਜੂਦ ਸੀ, ਪਰ ashu ਦੇ ਆਪਣੇ ਦਫ਼ਤਰ ਦੇ ਵਿੱਚੋਂ ਹੀ bharatbhushanashu ਗਾਇਬ ਸੀ। ਮੀਟਿੰਗ ਹੋਈ ਉਹਨਾਂ ਦੇ ਆਪਣੇ ਦਫ਼ਤਰ ਦੇ ਵਿੱਚ, ਇਕਜੁੱਟ ਕਰਨ ਵਾਸਤੇ ਮੀਟਿੰਗ ਕੀਤੀ ਗਈ ਤੇ ਉਸੇ ਦਫ਼ਤਰ ਦੇ ਵਿੱਚੋਂ ashu ਆਪ ਗਾਇਬ ਰਹਿੰਦੇ ਨੇ। ਹੋ ਸਕਦਾ ਹੈ ਕਿ ਇਹਨਾਂ ਦਾ ਆਪਸੀ ਕਲੇਸ਼ ਜਿਹੜਾ ਹੈ ਉਹ ਇੰਨਾ ਜ਼ਿਆਦਾ ਵੱਧ ਜਾਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਉੱਪਰ ਹੀ ਭਾਰੀ ਪੈ ਸਕਦਾ ਹੈ, ਕਿਉਂਕਿ ਆਲਰੇਡੀ ਜਿਹੜਾ ਕਾਂਗਰਸ ਦਾ ਕਾਫੀ ਜਿਹੜਾ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸਿਰਫ ਇਸੇ ਰੀਜ਼ਨ ਕਰਕੇ ਕਿ ਕਾਂਗਰਸ ਦਾ ਆਪਸੀ ਜਿਹੜਾ ਵਿਵਾਦ ਹੈ ਉਹ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ। ਜਿਹੜੇ ਉਹਨਾਂ ਦੇ ਆਪਣੇ ਕੈਂਡੀਡੇਟ ਨੇ, ਆਪਣੇ ਲੀਡਰ ਸੀ, ਜਿਹੜੇ ਜਿਹੜੇ ਕਾਰਜਕਰਤਾ ਪਿਛਲੇ ਤੀਹ ਤੀਹ ਸਾਲਾਂ ਤੋਂ ਉਹਨਾਂ ਦੇ ਨਾਲ ਕੰਮ ਕਰ ਰਹੇ ਸੀ, ਉਹ ਵੀ ਉਸ ਪਾਰਟੀ ਨੂੰ ਛੱਡ ਕੇ ਹੋਰ ਪਾਰਟੀਆਂ ਦੇ ਵਿੱਚ ਜਾ ਰਹੇ ਨੇ। ਤਾਂ ਜਿਹੜੇ ਐਮਪੀ raja warring ਨੇ, ਉਹਨਾਂ ਵੱਲੋਂ ਇਸ ਤੋਂ ਪਹਿਲਾਂ ਵੀ ਕਾਫੀ ਵਾਰ ਕੋਸ਼ਿਸ਼ ਕੀਤੀ ਜਾ ਚੁੱਕੀ ਹੈ ਕਿ ਬੈਠ ਕੇ ਗੱਲਬਾਤ ਕੀਤੀ ਜਾ ਸਕੇ, ਪਰ ਜਿਹੜਾ bharatbhushanashu ਦਾ ਇਹ ਅੜਬ ਸੁਭਾਅ ਹੈ ਉਹਦੇ ਕਰਕੇ ਉਹ ਕਿਸੇ ਵੀ ਥਾਂ ਤੇ ਆ ਕੇ ਬੈਠ ਕੇ ਗੱਲਬਾਤ ਕਰਨ ਦੇ ਵਿੱਚ ਰਾਜ਼ੀ ਨਹੀਂ ਹੁੰਦੇ। ਈਵਨ ਕਿ ਜਦੋਂ raja warring ਐਮਪੀ ਬਣੇ ਸੀ ਤਾਂ ਉਹਨਾਂ ਨੂੰ ਵਧਾਈ ਤੱਕ ਦੇਣ ਵੀ ਨਹੀਂ ਗਏ bharatbhushanashu। ਆਲਰੇਡੀ ਵੀਡੀਓਜ਼ ਕਾਫੀ ਵਾਇਰਲ ਹੁੰਦੀਆਂ ਨੇ ਇਹਨਾਂ ਦੀਆਂ ਕਿ ਇਹਨਾਂ ਦਾ ਗੁੱਸਾ ਜਿਹੜਾ ਜਿਹੜਾ ਇਹਨਾਂ ਦਾ ਹੰਕਾਰ ਹੈ ਉਹ ਕਿਤੇ ਨਾ ਕਿਤੇ ਹੁਣ ਪੂਰੀ ਕਾਂਗਰਸ ਦੇ ਉੱਪਰ ਭਾਰੀ ਪੈ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਹੋਣੇ ਨੇ ਉੱਨੀ ਤਰੀਕ ਨੂੰ, ਤੇਈ ਤਰੀਕ ਨੂੰ ਰਿਜ਼ਲਟ ਆਣਾ ਹੈ ਤੇ ਲੱਗਦਾ ਹੈ ਕਿ ਇਸ ਵਾਰ ਖਮਿਆਜ਼ਾ ਵੱਡਾ ਭੁਗਤਣਾ ਪੈ ਸਕਦਾ।
ਅੱਜ ਦਾ ਇਹ ਜਿਹੜਾ ਚੁਣਾਵ ਹੈ, ਇਸ ਚੁਣਾਵ ਨੇ ਦੋ ਹਜ਼ਾਰ ਸਤਾਈ ਦਾ ਰਾਸਤਾ ਤੈਅ ਕਰਨਾ ਹੈ। ਇਸ ਚੁਣਾਵ ਨੇ ਆਉਣ ਵਾਲੇ ਦਿਨਾਂ ਦੀਆਂ ਸਰਗਰਮੀਆਂ ਤੇ punjab ਕਿੱਧਰਲੀ ਦਿਸ਼ਾ 'ਚ ਜਾਏਗਾ, ਉਹ ਤੈਅ ਕਰਨਾ ਹੈ ਇਸ ਚੁਣਾਵ ਨੇ। ਔਰ ਜਿਸ ਪ੍ਰਕਾਰ ਮੁਕੰਮਲ ਤੌਰ ਤੇ ਮੁਕੰਮਲ ਤੌਰ ਤੇ punjab ਦੀ ਸਰਕਾਰ ਤੇ punjab ਦੇ ਚੀਫ ਮਿਨਿਸਟਰ ਮੁਕੰਮਲ ਤੌਰ ਤੇ ਫੇਲਿਅਰ ਸਾਬਤ ਹੋਇਆ ਹੈ, ਉਹ punjab ਦੀ ਜਨਤਾ ਨੇ ਸਾਢੇ ਤਿੰਨ ਸਾਲ ਆਪਦੇ ਸਰੀਰ ਤੇ ਤੇ ਆਪਦੇ ਅੱਖਾਂ ਦੇ ਸਾਹਮਣੇ ਅੱਖੀ ਡਿੱਠਾ ਜਿਹੜਾ ਉਹ ਵੇਖਿਆ। ਹਰ ਇੱਕ ਵਿਅਕਤੀ ਇਹ ਚਾਹੁੰਦਾ ਹੈ ਕਿ ਕਿਹੜਾ ਸਮਾਂ ਹੋਵੇ ਜਦੋਂ ਅਸੀਂ ਇਸ ਸਰਕਾਰ ਤੋਂ ਛੁਟਕਾਰਾ ਪਾ ਲਈਏ। ਹਰ ਵਿਅਕਤੀ, ਇੱਕ ਇੱਕ ਛੋਟਾ ਵੱਡਾ, ਰੇਹੜੀ ਵਾਲਾ, ਦੁਕਾਨਦਾਰ, ਵਪਾਰੀ। ਉਹਦਾ ਕਾਰਨ ਕੀ ਹੈ? ਬਦਲਾਵ ਦੇ ਨਾਂ ਤੇ ਆਈ ਸਰਕਾਰ ਜਿਹਨੇ punjab ਨੂੰ ਸੁਪਨੇ ਦਿਖਾਏ ਸਨ, ਜਿਹਨੇ ਕਿਹਾ ਸੀ ਕਿ ਨਵਾਂ punjab ਹੋਏਗਾ। ਕਿਸੇ ਨੇ ਆਮ ਆਦਮੀ ਪਾਰਟੀ ਵਾਲਿਆਂ ਦੀ ਕੋਈ ਸ਼ਕਲ ਜ਼ਿਆਦਾ ਸੋਹਣੀ ਨਹੀਂ ਸੀ ਜਾਂ ਉਹਨਾਂ ਦਾ ਕੋਈ ਕੰਮ ਨਹੀਂ ਦੇਖਿਆ ਸੀ। ਜੇ ਰੋਪੜ ਤੋਂ ਲੈ ਕੇ ਅਬੋਹਰ ਤੱਕ ਜੇ ਉਣਹੱਤਰ ਸੀਟਾਂ ਤੇ ਸਫਾਇਆ ਹੋਇਆ, ਕੇਵਲ ਇੱਕ ਦੋ ਸੀਟਾਂ ਬਚੀਆਂ, ਸਾਡੇ ਵਰਗੇ ਬਚ ਗਏ। ਉਹ ਇਹੀ ਕਾਰਨ ਸੀ ਕਿ ਲੋਕ ਇਹਨਾਂ ਦੇ ਮਨ 'ਚ ਸੁਪਨੇ ਸਨ ਕਿ ਨਵਾਂ punjab, ਨਵਾਂ ਬਦਲਾਵ ਐਸਾ ਹੋਏਗਾ ਜਿਹੜਾ ਸਾਡੇ ਸੁਪਨਿਆਂ ਦਾ punjab ਹੋਏਗਾ। ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ ਹੈ? ਹੁਣ ਇਹ ਮਹਿਸੂਸ ਕਰ ਰਹੇ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋ ਜੇ ਜਲਦੀ ਤੋਂ ਜਲਦੀ। ਪੰਜ ਸਾਲ ਵੀ ਪੂਰੇ ਨਹੀਂ ਕੱਢ ਸਕਦੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੱਚੀ ਵਰੇ punjab ਪਿੱਛੇ ਚਲਾ ਗਿਆ। ਕੋਈ ਐਸੀ ਚੀਜ਼ ਹੈਗੀ ਹੈ ਜਿਹੜੀ punjab 'ਚ ਹੋ ਨਹੀਂ ਰਹੀ ਹੋਵੇ? ਲੁੱਟਾਂ ਖੋਹਾਂ, ਗੁੰਡਾਗਰਦੀ, ਬੰਬ ਬਲਾਸਟ, ਹੈਂਡ ਗ੍ਰਨੇਡ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਖਾਲਿਸਤਾਨ ਦੇ ਨਾਅਰੇ, ਸੰਵਿਧਾਨ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਦੀ ਫੋਟੋ ਤੋੜਨ ਦਾ ਕੰਮ ਕਰਨਾ, ਮੂਸੇ ਵਾਲੇ ਦਾ ਮਰਡਰ ਸਾਢੇ ਤਿੰਨ ਸਾਲਾਂ 'ਚ ਹਜੇ ਉਹਦਾ ਬਾਪ ਇਨਸਾਫ ਮੰਗ ਰਿਹਾ ਹੈ। ਵਪਾਰੀਆਂ ਦਾ ਉਹ ਮਾੜਾ ਹਾਲ ਹੈ, ਕੋਈ ਨਵਾਂ ਵਪਾਰ ਨਹੀਂ ਆਇਆ, ਕੋਈ punjab 'ਚ ਨਵੀਂ ਇਨਵੈਸਟਮੈਂਟ ਨਹੀਂ ਆਈ। ਔਰ ਟੀਚਰ ਸੜਕਾਂ ਤੇ ਕਿੰਨੇ ਧਰਨੇ ਲੱਗ ਰਹੇ ਆ, ਤੁਸੀਂ ਦੇਖਿਆ ਹੋਣਾ। ਨਾ ਕੋਈ ਵਪਾਰੀ ਸੁਰੱਖਿਅਤ ਹੈ, ਫਿਰੌਤੀਆਂ ਆ ਰਹੀਆਂ ਜਨਾਬ, ਫਿਰੌਤੀਆਂ ਆ ਰਹੀਆਂ ਤੇ ਪੁਲਿਸ ਦਾ ਗਨਮੈਨ ਨਾਲ ਹੁੰਦੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ। ਈਵਨ ਪੋਲੀਟੀਸ਼ੀਅਨਸ ਨੂੰ ਫਿਰੌਤੀਆਂ ਆ ਰਹੀਆਂ। ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਗੈਂਗਸਟਰ ਛੱਡਤਾ, ਫਿਰ ਉਹ ਤਾਂ ਇਲੈਕਸ਼ਨ ਕਮਿਸ਼ਨ ਦੀ ਇੰਟਰਵੈਂਸ਼ਨ ਦੇ ਨਾਲ ਉਹਨੂੰ ਵਾਪਸ ਭੇਜਿਆ। ਐਵੇਂ ਕੁਝ ਗੈਂਗਸਟਰਾਂ ਨੇ ਡੇਰਾ ਬਾਬਾ ਨਾਨਕ ਚ ਐਸਾ ਕਬਜ਼ਾ ਕੀਤਾ। ਸਵਾ ਚਾਰ ਲੱਖ ਕਰੋੜ ਰੁਪਏ ਦਾ punjab ਤੇ ਕਰਜ਼ਾ ਹੋ ਗਿਆ। ਇਕਨੋਮਿਕਲੀ ਅਸੀਂ ਮਰ ਗਏ ਤੇ ਜਿਹੜੀ ਸਾਡੀ ਗੱਲਬਾਤ ਸੀ ਉਹਦੇ ਚ ਮਰ ਗਏ। ਦੂਸਰੀ ਗੱਲ, punjab ਲੁੱਟਿਆ ਗਿਆ ਐਨ ਧੋਤਾ। punjab ਐਗਰੀਕਲਚਰ ਸਟੇਟ ਹੈ ਸਾਡੀ। ਸਾਡੀ ਹੋਂਦ ਕੀ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਤੇਈ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰ ਰਹੇ ਹੈ। ਕਿਹਨੇ ਆਖਿਆ ਵੀ ਜ਼ਮੀਨ ਅਕਵਾਇਰ ਕਰ ਲਓ? ਕੋਈ ਡਿਮਾਂਡ ਆਈ ਹੈ? ਪੈਸੇ ਇਕੱਠੇ ਕਰਨੇ, punjab ਮਾਰਨਾ, punjab ਦੀ ਹੋਂਦ ਖਤਮ ਹੋ ਜਾਏਗੀ। ਜੇ ਖੇਤੀ ਪ੍ਰਧਾਨ ਇੱਥੋਂ ਚੰਡੀਗੜ੍ਹ ਚੱਲ ਪੋ ਤੇ ਅਬੋਹਰ ਤੱਕ ਸਾਰੀਆਂ ਸੜਕਾਂ, ਹਾਈਵੇ ਕੰਕਰੀਟ ਜੰਗਲ ਬਣ ਗਏ। ਜੇ ਖੇਤੀ ਪ੍ਰਧਾਨ ਸੂਬਾ ਹੀ ਨਹੀਂ ਰਿਹਾ ਭਗਵੰਤ ਮਾਨ ਸਾਹਿਬ, ਤੇ ਫਿਰ ਸਾਡੇ punjab ਦੀ ਹੋਂਦ ਕਿਵੇਂ ਬਚੇਗੀ? ਲੋਕ ਬਾਹਰੋਂ ਲਿਆ ਕੇ ਬੰਦੇ ਤੁਸੀਂ ਇੱਥੇ ਲਾਤੇ, ਕਿ ਜਿਹੜੇ ਅਹੁਦੇ ਦਿੱਤੇ ਉਹਨਾਂ ਨੂੰ ਚੇਅਰਮੈਨੀਆਂ ਸਭ ਕੁਝ ਬਾਹਰੋਂ ਲਿਆ ਕੇ ਵੰਡਤਾ, ਕਿ ਅਸੀਂ ਤੁਹਾਡਾ ਸਿਰ ਝੁਕਾ ਕੇ ਸਤਿਕਾਰ ਕਰਦੇ ਹਾਂ ਕਿਉਂਕਿ ਤੁਸੀਂ ਗੱਲ ਲੈ ਕੇ ਜਾਂਦੇ ਹੋ, ਪਹੁੰਚਾਉਂਦੇ ਹੋ। ਅੱਜ ਮੀਡੀਆ ਨੂੰ ਇਹ ਕਿਹਾ ਜਾਂਦਾ, ਵੱਡੇ ਚੈਨਲਸ ਨੂੰ, ਛੇ ਸਕਿੰਟਾਂ ਦੇ ਵਿੱਚ ਖਬਰ ਉਤਰ ਜਾਂਦੀ ਹੈ ਸਾਡੀ ਪ੍ਰੈਸ ਕਾਨਫਰੰਸ ਦੀ। ਆਹ ਪ੍ਰੈਸ ਕਾਨਫਰੰਸ ਛੇ ਮਿੰਟਾਂ 'ਚ ਹੁਣੇ ਦੇਖ ਕੇ ਦੱਸਣਗੇ ਦਿੱਲੀ ਵਾਲੇ ਕਿ ਉਤਾਰ ਦੋ, ਇਹ ਖਬਰ ਨਹੀਂ ਚਲੇਗੀ। ਇਹ ਹਾਲਾਤ ਹੈ, ਕਦੇ ਨਹੀਂ ਹੋਇਆ ਸੀ ਇਹ। ਤੇ ਦੂਸਰੀ ਗੱਲ, ਅੱਜ ਆਰਐਸਐਸ ਦੇ ਨਾਲ ਭਗਵੰਤ ਸਿੰਘ ਮਾਨ ਮਿਲ ਚੁੱਕੇ ਹੈ। ਜਿਸ ਪ੍ਰਕਾਰ ਕਿਸਾਨਾਂ ਤੇ ਅਤਿਆਚਾਰ ਸੁੱਤੇ ਪਿਆਂ ਤੇ, ਤੇ ਜਿਹੜੀ ਆਰਐਸਐਸ ਜਮਾਤ ਹੈ, ਹੁਣ ਇਹਨਾਂ ਨੇ ਸਿੱਖ ਪ੍ਰਚਾਰਕ ਵੀ ਭਾਲ ਲਿਆ, ਕਿਉਂਕਿ ਸਾਨੂੰ ਨੌਕਰੀ ਕੋਈ ਮਿਲਦੀ ਨਹੀਂ। ਜਿਹੜਾ ਕੋਈ ਸਿੱਖ ਬੰਦਾ ਵਿਚਾਰਾ ਉਹ ਕੀ ਕਰੇ, ਵੀਹ ਹਜ਼ਾਰ ਰੁਪਏ ਦੀ ਉਹਨੂੰ ਨੌਕਰੀ ਚਾਹੀਦੀ ਹੈ। ਇਹ ਆਰਐਸਐਸ ਦੇ ਲੋਕਾਂ ਨੇ ਇਹ ਪੰਜਾਬ 'ਚ ਘੁਸਣਾ ਚਾਹੁੰਦੇ ਆ, ਪਰ ਮੈਂ ਦੱਸਣਾ ਚਾਹੁੰਦਾ, ਜਿੰਨਾ ਚਿਰ ਗਾਂਧੀ ਪਰਿਵਾਰ ਜਿੰਦਾ ਤੇ ਕਾਂਗਰਸ ਜਿੰਦਾ, ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਲਾਗੂ ਨਹੀਂ ਹੋਣ ਦਿਆਂਗੇ। ਤੇ ਆਦਰਨੀਆ ਜਿਹੜੇ ਉਹਨਾਂ ਨੇ ਕੈਂਡੀਡੇਟ ਉਤਾਰੇ, ਆਮ ਆਦਮੀ ਪਾਰਟੀ ਦਾ ਤਾਂ ਕੰਮ ਸਾਫ਼ ਹੈ, ਤੇ ਜਿਹੜਾ ਆਰਐਸਐਸ ਦਾ ਉਮੀਦਵਾਰ ਹੈ, ਕਹਿੰਦੇ ਸੰਘ ਨੇ ਉਤਾਰਿਆ। ਉਹ ਸੰਘ ਜਿਹਨੇ ਪਚਵੰਜਾ ਸਾਲ ਨਾਗਪੁਰ ਤੇ ਕਾਂਗਰਸ ਦਾ ਝੰਡਾ ਨਹੀਂ ਲਹਿਰਾਉਣ ਦਿੱਤਾ ਗਿਆ। ਆ ਦੇਸ਼ ਦਾ, ਦੇਸ਼ ਦਾ, ਦੇਸ਼ ਦਾ, ਮਾਫੀ ਚਾਹੁੰਦਾ, ਪਚਵੰਜਾ ਸਾਲ ਜਿਨ੍ਹਾਂ ਨੇ ਨੈਸ਼ਨਲ ਫਲੈਗ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਗਵਾਲਕਰ ਜਿਹੜਾ ਸੀਗਾ ਆਰਐਸਐਸ ਦਾ ਮੁਖੀ, ਉਹਨੇ ਕਿਹਾ ਬੰਚ ਆਫ ਥਾਟਸ ਉਹਦੀ ਇੱਕ ਕਿਤਾਬ ਹੈ, ਤੇ ਉਹਦੇ ਚ ਉਹਨੇ ਦੋ ਸੌ ਅਠੱਤੀਵੇਂ ਸਫੇ ਤੇ ਲਿਖਿਆ ਕਿ ਇਹ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ, ਇਹ ਲੋਕਾਂ ਦੇ ਕਾਗਜ਼ ਇਕੱਠੇ ਕਰਕੇ ਬਣਾਇਆ ਹੋਇਆ ਹੈ, ਮੈਂ ਨਹੀਂ ਮੰਨਦਾ। ਸੋ ਕਹਿਣ ਦਾ ਮਤਲਬ ਅੱਜ ਉਸੇ ਆਰਐਸਐਸ ਦੇ ਨਾਲ ਤੇ ਕੀ ਸੋਚ ਹੈ ਆਦਰਨੀय ਗ੍ਰਹਿ ਮੰਤਰੀ ਸਾਹਿਬ ਦੀ, ਉਹ ਕਹਿੰਦੇ क्यों इतनी बार अंबेडकर अंबेडकर लगा रखी है, इतनी बार भगवान का नाम लेते तो स्वर्गों में पहुंच जाते। ਭਗਵੰਤ ਮਾਨ ਤੇ ਆਰਐਸਐਸ ਤੇ ਬੀਜੇਪੀ ਹੁਣ ਇੱਕੋ ਗੱਲ ਹੋ ਗਈ ਹੈ, ਇੱਕੋ ਹੀ। ਸੋ ਇਸ ਕਰਕੇ ਕਾਂਗਰਸ ਪਾਰਟੀ ਨੂੰ ਲੁਧਿਆਣਾ ਦੇ ਲੋਕ ਵੋਟ ਕਰਨਗੇ ਨਵੇਂ ਨਿਰਮਾਣ ਵਾਸਤੇ, ਨਵੀਂ ਗੱਲ ਵਾਸਤੇ, ਨਵੀਂ ਸੋਚ ਵਾਸਤੇ, ਨਵੇਂ ਪੰਜਾਬ ਵਾਸਤੇ, ਨਵੇਂ ਵਿਕਲਪ ਵਾਸਤੇ। ਮੈਨੂੰ ਪੂਰਨ ਉਮੀਦ ਹੈ ਇਹਨਾਂ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਲੋਕ ਤੇ ਲੁਧਿਆਣਾ ਵੈਸਟ ਦੇ ਲੋਕ ਫੈਸਲਾ ਲੈਣਗੇ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ, ਆਸ਼ੂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਭੇਜਣਗੇ। ਇਹ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੀਡੀਆ ਦੇ ਰਾਹੀਂ।
ਵੋਟਾਂ ਤੋਂ ਪਹਿਲੇ ਇੱਕ ਵਾਰ ਦਿਲ ਤੇ ਹੱਥ ਰੱਖ ਕੇ ਦਿਲ ਦੀ ਆਵਾਜ਼ ਨੂੰ ਵੇਖਿਓ ਕਿ ਕੀ ਤੁਹਾਡੇ ਬੱਚੇ ਤੇ ਤੁਸੀਂ ਸੁਰੱਖਿਅਤ ਹੈ? ਕੀ ਤੁਹਾਡਾ ਕਾਰੋਬਾਰ, ਤੁਹਾਡੀ ਇੰਡਸਟਰੀ ਸੁਰੱਖਿਅਤ ਹੈ? ਪੰਜਾਬ ਦਾ ਵਾਤਾਵਰਨ ਕੀ ਹੈ?
ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ, ਸਾਰਿਆਂ ਨੂੰ ਬਦਕਿਸਮਤੀ ਦੀ ਗੱਲ ਹੈ, ਕਿੱਥੇ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਸਾਡੇ ਪੰਜਾਬੀ ਉੱਥੇ ਰਾਜ ਕਰਦੇ ਸੀ, ਐਡਾ ਵੱਡਾ ਸਾਡਾ ਆਪਣਾ ਦੇਸ਼ ਸੀ, ਇੱਕ ਛੋਟੀ ਜਿਹੀ ਸੂਬੀ ਰਹਿ ਗਈ ਤੇ ਇਸ ਸੂਬੇ ਦੇ ਉੱਤੇ ਵੀ ਹੁਣ ਕੰਟਰੋਲ ਡਾਇਰੈਕਟ ਤੌਰ ਤੇ ਕੇਜਰੀਵਾਲ ਨੇ ਕਰ ਲਿਆ। ਭਗਵੰਤ ਮਾਨ ਤੇ ਇੱਕ ਬੰਦੂ ਜਿਹਦੀਆਂ ਬਾਹਾਂ ਬੰਨੀਆਂ ਇੱਕ ਚੀਫ ਮਿਨਿਸਟਰ ਦੀ ਹੁੰਦੀਆਂ, ਉਹ ਇਹਨੇ ਸਾਰੇ ਆਪਣੇ ਰਾਈਟਸ ਜਿਹੜੇ ਨੇ ਉਹ ਗਿਰਵੀ ਰੱਖ ਦਿੱਤੇ ਨੇ ਕੇਜਰੀਵਾਲ ਸਾਹਿਬ। ਵੈਭਵ ਕੁਮਾਰ ਸੁਪਰ ਸੀਐਮ ਹੈ। ਅੱਠ ਦਸ ਮਹਿਕਮੇ ਪੰਜਾਬ ਦੇ ਅੱਜ ਸਾਡੇ ਵਿੱਚ ਫੁੱਟ ਪਾਉਣ ਦੀ ਜਿਹੜੀ ਇਹ ਪਾਲਿਸੀ ਹੈ ਬੀਜੇਪੀ ਦੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਬੀਜੇਪੀ ਨੂੰ ਪੰਜਾਬ ਦੇ ਵਿੱਚ ਕਦੀ ਵੀ ਇੱਥੇ ਫੁੱਟ ਹੋਲਡ ਨਹੀਂ ਮਿਲੇਗਾ। ਇਹਨਾਂ ਨੇ ਸਾਡੀ ਵੇਖੋ ਦੋ ਪਹਿਚਾਨ ਸੀ ਪੰਜਾਬ ਦੀਆਂ, ਜੈ ਜਵਾਨ ਤੇ ਜੈ ਕਿਸਾਨ। ਪਹਿਲੇ ਤਾਂ ਜਵਾਨਾਂ ਦੀ ਭਰਤੀ ਬੰਦ ਕੀਤੀ, ਸਾਡੇ ਨੌਜਵਾਨ ਬੱਚਿਆਂ ਦੀ ਭਰਤੀ ਬੰਦ ਹੋ ਗਈ ਤੇ ਕਿਸਾਨਾਂ ਨੂੰ ਕੋਈ ਦਿੱਤਾ ਅਜੇ ਤੱਕ ਕੋਈ ਨਹੀਂ। ਇੰਟਰਨੈਸ਼ਨਲ ਬਾਰਡਰ ਸਾਡੇ ਬੰਦ ਨੇ, ਡਿਵਰਸਿਫਿਕੇਸ਼ਨ ਵਾਸਤੇ ਚੁਆਨੀ ਨਹੀਂ, ਰੂਰਲ ਫੰਡ ਜਿੰਨੇ ਨੇ ਸਾਡੇ ਸਾਢੇ ਅੱਠ ਤੋਂ ਨੌ ਹਜ਼ਾਰ ਕਰੋੜ ਰੁਪਈਆ ਸਾਰਾ ਭਾਜਪਾ ਨੇ ਰੋਕਿਆ। ਇੱਥੇ ਸੈਣੀ ਆ ਕੇ ਦੱਸੇ ਪੰਜਾਬ ਨੂੰ ਅਸੀਂ ਦੇਵਾਂਗੇ ਕੀ? ਉਹ ਦਿੱਤੀ ਤੁਸੀਂ ਕਦੀ ਚੁਆਨੀ ਨਹੀਂ, ਸਾਡਾ ਤੁਸੀਂ ਸਾਹ ਰੋਕ ਕੇ ਰੱਖਿਆ ਜੀ। ਤੋ ਇਸ ਗੱਲ ਕਾਰਨ ਸਾਡੀ ਗੁਜ਼ਾਰਿਸ਼ ਹੈ, ਹੱਥ ਜੋੜ ਕੇ ਬੇਨਤੀ ਹੈ ਸਮੁੱਚੇ ਲੁਧਿਆਣੇ ਦੇ ਵਾਸੀਆਂ ਨੂੰ ਕਿ ਕਾਂਗਰਸ ਨੂੰ ਜਿਤਾਓ। ਜਦੋਂ ਵੀ ਕਾਂਗਰਸ ਆਈ ਉਦੋਂ ਹੀ ਇਹ ਸੂਬਾ ਪ੍ਰਫੁੱਲਤ ਹੋਇਆ, ਇੰਡਸਟਰੀ ਵੀ ਉਦੋਂ ਚੱਲੀ, ਕਾਰੋਬਾਰ ਵੀ ਉਦੋਂ ਚੱਲੇ। ਤੇ ਸਾਡਾ ਵਾਅਦਾ ਤੁਹਾਡੇ ਨਾਲ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਸਰਕਾਰ ਆਏ ਕਾਂਗਰਸ ਦੀ, ਆ ਗੈਂਗਸਟਰ ਜਿਹੜੇ ਜੇ ਹਫਤੇ 'ਚ ਨਾ ਨਿਬੜ ਗਏ ਤਾਂ ਤਾਂ ਕਹਿ ਦਿਓ, ਕਿਉਂਕਿ ਗੈਂਗਸਟਰ ਰੱਖੇ ਹੀ ਇਹਨਾਂ ਨੇ। ਜਿਹੜਾ ਬੰਦਾ ਜੇਲ੍ਹ 'ਚ ਉਹ ਕਿਸ ਤਰ੍ਹਾਂ ਆਪਣਾ ਕਾਰੋਬਾਰ ਚਲਾ ਸਕਦਾ ਜੇ ਸਰਕਾਰ ਉਹਦੀ ਪਿੱਠ ਪਿੱਛੇ ਨਾ ਹੋਏ? ਤੋ ਇਹ ਜੋ ਕੁਝ ਹੋ ਰਿਹਾ ਹੈ ਇੱਥੇ, ਗੁੰਡਾਗਰਦੀ ਜਿਹੜੀ ਹੈ ਇਹ ਸੈਂਟਰ ਦੇ ਵਿੱਚ ਭਾਜਪਾ ਕਰਾ ਰਹੀ ਹੈ, ਇੱਥੇ ਆਪ ਕਰਾ ਰਿਹਾ ਤਾਂ ਨਿਕੰਮਾ ਮੁੱਖ ਮੰਤਰੀ ਹੈ। ਇਹ ਤਾਂ ਰੱਖਣ ਦੇ ਇੱਕ ਮਿੰਟ ਰੱਖਣ ਦੇ ਕਾਬਿਲ ਹੈ ਨਹੀਂ। ਮੈਨੂੰ ਤਾਂ ਬਘੇਲ ਸਾਹਿਬ ਉਹ ਦਿਨ ਯਾਦ ਆਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਪੰਜ ਛੇ ਸਾਲ ਬਾਅਦ, ਜਦੋਂ ਹਾਲਾਤ ਲਾਹੌਰ ਦਰਬਾਰ ਦੇ ਵਿਗੜਦੇ ਨੇ, ਉਦੋਂ ਰਾਣੀ ਜਿੰਦਾ ਕੋਲ ਚਿੱਠੀ ਲਿਖਵਾਈ ਜਾਂਦੀ ਹੈ। ਰਾਣੀ ਜਿੰਦਾ ਅੰਗਰੇਜ਼ਾਂ ਨੂੰ ਕਹਿੰਦੀ, ਈਸਟ ਇੰਡੀਆ ਕੰਪਨੀ ਨੂੰ, ਕਿ ਪੰਜਾਬ ਦੇ ਵਿੱਚ ਲਾਹੌਰ ਨੂੰ ਸੈਟਲ ਕਰਨ ਵਾਸਤੇ, ਪ੍ਰਿੰਸ ਦਲੀਪ ਸਿੰਘ ਦੀ ਜ਼ਿੰਦਗੀ ਬਚਾਉਣ ਵਾਸਤੇ ਤੁਸੀਂ ਆਓ। ਉਸ ਟਾਈਮ ਪਹਿਲਾ ਸਰ ਜੌਨ ਲਾਰੈਂਸ ਇੱਕ ਪਹਿਲਾ ਰੀਜੈਂਟ ਘੱਲਿਆ ਜਾਂਦਾ। ਪਹਿਲਾ ਰੀਜੈਂਟ ਤੇ ਇਹਨਾਂ ਦਾ ਆਲਰੇਡੀ ਦਿੱਲੀ ਆ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹਦਾ ਮੈਂ ਨਾਂ ਲਿਆ ਆ ਚੁੱਕਿਆ ਜੀ। ਸਾਰੇ ਮਹਿਕਮੇ ਸਾਂਭ ਰਹੇ ਨੇ, ਸਰਕਾਰ ਇਹ ਚਲਾ ਰਹੇ ਨੇ। ਨੌਨ ਪੰਜਾਬੀ ਜਿਹੜੇ ਨੇ ਉਹ ਅੱਜ ਨੌਕਰੀਆਂ ਲੈ ਰਹੇ ਨੇ, ਪੰਜਾਬੀਆਂ ਦਾ ਨਾਂ ਕਿਤੇ ਨਹੀਂ, ਜਿੱਦਣ ਨੌਕਰੀ ਨਿਕਲਦੀ ਹੈ ਨੌਨ ਪੰਜਾਬੀ ਲੈ ਰਹੇ ਨੇ। ਤੇ ਇਹ ਵੀ ਮੈਂ ਪੰਜਾਬੀਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਅੱਜ ਤੁਹਾਡੀ ਹੋਂਦ ਦੀ ਲੜਾਈ, ਪੰਜਾਬੀ ਵੀਰੋ, ਇਕੱਠੇ ਵੀ ਸਾਰਿਆਂ ਨੂੰ ਘਾਤਕ। ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਤੁਹਾਨੂੰ ਪਤਾ ਹੋਏਗਾ ਕਿਸੇ ਟਾਈਮ ਕੇਜਰੀਵਾਲ ਨੇ ਇਸ ਗੱਲ ਨੂੰ ਕਬੂਲਿਆ ਸੀ ਕਿ ਮੇਰਾ ਪਰਿਵਾਰ ਤੇ ਮੇਰੇ ਬਾਪੂ ਜਿਹੜਾ ਸੀ ਇਹਦਾ ਕੇਜਰੀਵਾਲ ਦਾ, ਇਹ ਵੀ ਨਿੱਕਰ ਪਾ ਕੇ ਰੱਖਦਾ ਰਿਹਾ। ਤੋ ਇਹਨਾਂ ਨਿੱਕਰਧਾਰੀਆਂ ਤੋਂ ਬਹੁਤ ਬਚਣ ਦੀ ਲੋੜ, ਇਹਨਾਂ ਬਹੁਤ ਸਾਡਾ ਨੁਕਸਾਨ ਕੀਤਾ। ਤੋ ਇੰਨਾ ਹੀ ਕਹਿੰਦਾ ਹੋਇਆ ਮੇਰੀ ਅਪੀਲ ਹੈ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਕਿ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਜਾਏ ਤੇ bharatbhushanashu ਨੂੰ ਆਪਣੀ ਵੋਟ ਨਾਲ ਕਾਮਯਾਬ ਕੀਤਾ ਜਾਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਪ੍ਰਤਾਪ ਸਿੰਘ ਬਾਜਵਾ ਦਾ, raja warring ਦਾ, punjab ਦੀ ਕਾਂਗਰਸ ਦਾ ਪਹਿਲੇ ਦਿਨ ਤੋਂ ਇਹ ਸਪਸ਼ਟੀਕਰਨ ਸੀਗਾ ਦਿੱਲੀ ਦੇ ਵਿੱਚ ਕਿ ਚਾਹੇ ਦੇਸ਼ ਦੀ ਗੱਲ ਕਰ ਰਹੇ ਹੋ, ਚਾਹੇ ਦੇਸ਼ ਨੂੰ ਤੁਸੀਂ ਇਕੱਠਾ ਰੱਖਣ ਦੀ ਗੱਲ ਕਰ ਰਹੇ ਹੋ, ਕਿਉਂਕਿ ਦੇਸ਼ ਨੂੰ ਤੋੜਨ ਵਾਲੀਆਂ ਫੋਰਸਸ ਦੇ ਖਿਲਾਫ ਲੜ ਰਹੇ ਸੀ ਬੀਜੇਪੀ ਦੇ, ਜਿਹੜੀਆਂ ਐਂਟੀ ਫੋਰਸਿਸ ਸੀਗੀਆਂ, ਤੇ ਇਸ ਕਰਕੇ ਦੇਸ਼ ਇਕੱਠਾ ਹੋਇਆ। ਲੇਕਿਨ punjab 'ਚ ਇਹ ਗੱਲ ਬਾਜਵਾ ਸਾਹਿਬ ਨੇ ਤੇ ਅਸੀਂ ਕਲੀਅਰ ਕਰਤੀ ਸੀ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਕਦੇ ਕੋਈ ਸਮਝੌਤਾ ਨਹੀਂ ਹੈ। ਕਿਹਦੇ ਇਸ਼ਾਰੇ ਤੇ ਕਿਸਾਨਾਂ ਤੇ ਲਾਠੀ ਚਾਰਜ ਹੋਇਆ ਰਾਤ ਨੂੰ ਇੱਕ ਵਜੇ? ਅਮਿਤ ਸ਼ਾਹ ਜੀ ਦੇ ਇਸ਼ਾਰੇ। ਕਿਹਦੇ ਇਸ਼ਾਰੇ ਤੇ ਸਭ ਕੁਝ ਹੋਇਆ? ਕਿਉਂ ਗੋਲੀ ਮਾਰੀ ਸ਼ੁਭਕਰਨ ਨੂੰ? ਕਿਉਂ ਨਹੀਂ ਬਾਰਡਰ ਪਾਰ ਕਰਾਇਆ ਭਗਵੰਤ ਮਾਨ ਸਾਹਿਬ ਨੇ? ਅਸੀਂ ਦਿੱਲੀ ਛੱਡ ਕੇ ਆਏ ਸੀ punjab ਦੇ ਕਿਸਾਨਾਂ ਨੂੰ, ਜਦੋਂ ਕਿਸਾਨਾਂ ਨੇ ਅੰਦੋਲਨ ਕੀਤਾ ਸੀ, ਰੋਕਿਆ ਕਿ ਸਾਡੇ ਬਾਰਡਰ ਤੇ ਆ ਜਿਹੜਾ ਸੈਣੀ ਸਾਹਿਬ ਹੈ, ਇਹਨਾਂ ਨੇ ਗੋਲੀਆਂ ਮਰਾ ਕੇ ਸਾਡੇ ਕਿਸਾਨ ਮਰਾਏ। ਇਸ ਕਰਕੇ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਇਹ ਦੋਨੋਂ ਜਾਣੇ ਰਲੇ ਵੇ, ਔਰ ਜਿਸ ਪ੍ਰਕਾਰ ਉਹਨਾਂ ਦਾ ਝੁੱਕ ਕੇ ਮਿਲਣਾ, ਇਹ ਸਾਰੀਆਂ ਗੱਲਾਂ ਦੱਸਦਾ ਜੀ।
ਵੜਿੰਗ ਸਾਹਿਬ, ਸੈਣੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਸਾਡਾ punjab ਜਿਹੜਾ ਸਾਡਾ ਵੱਡਾ ਭਾਈ ਹੈ।
ਅਤੇ ਅਸੀਂ ਕਦੋਂ ਕਹਿੰਦੇ, ਅਸੀਂ ਵੀ ਕਹਿੰਦੇ ਹਾਂ ਹਰਿਆਣਾ ਸਾਡਾ ਛੋਟਾ ਭਾਈ ਹੈ, ਲੇਕਿਨ ਹਰਿਆਣਾ ਸਾਥੋਂ ਪਾਣੀ, ਸਾਡਿਆਂ ਨੂੰ ਪਿਆਸਿਆਂ ਨੂੰ ਛੱਡ ਕੇ ਪਾਣੀ ਨਾ ਮੰਗੇ। ਸਾਡੇ ਕੋਲ ਪਾਣੀ ਨਹੀਂ ਹੈ, ਜੇ ਵੱਧ ਹੋਏਗਾ ਦੇ ਦਿਆਂਗੇ। ਸਾਨੂੰ ਫਿਰ ਹਰਿਆਣਾ ਜੇ ਵੱਡਾ ਭਾਈ ਹੈ ਤਾਂ ਸਾਨੂੰ ਦਿੱਲੀ ਵਾਲਾ ਬਾਰਡਰ ਜਾਣ ਕਿਉਂ ਨਹੀਂ ਦਿੰਦੇ? ਰਾਹ 'ਚ ਐਡੇ ਐਡੇ ਬੈਰੀਕੇਡ ਕਿਉਂ ਲਾਏ ਹੈ? ਸਾਨੂੰ ਸੜਕ ਤੇ ਟਪਾ। ਲੋਕਾਂ ਨੂੰ ਅੰਦੋਲਨ ਨੂੰ ਰੋਕ ਰਿਹਾ ਸੀ ਤੇ ਤੁਸੀਂ ਦੇਖਿਆ ਹੋਣਾ ਕਿ ਬੀਜੇਪੀ ਦੀਆਂ ਦੋ ਕਾਰਯਕਰਤਾ ਨੇ ਉਹਨਾਂ ਨੂੰ ਕਿਹਾ ਸੀ ਕਿ ਲੱਗਦਾ ਹੈ ਤੁਮ ਖਾਲਿਸਤਾਨੀ ਹੋ, ਉਹਨੇ ਵਰਦੀ ਪਾਈ ਹੋਈ ਸੀ। ਇਹ ਬਿਲਕੁਲ ਗਲਤ ਹੈ। ਮਿਨੋਰਿਟੀਜ਼ ਨੂੰ ਖਾਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੈ। ਔਰ ਅਸੀਂ ਬੇਸ਼ੱਕ ਮੈਂ ਸਿੱਖ ਹਾਂ, ਲੇਕਿਨ ਮੈਂ ਹਿੰਦੂ ਧਰਮ ਦੀ ਵੀ ਕਦਰ ਉਨੀ ਕਰਦਾ ਹਾਂ, ਮੈਂ ਜੈਨ ਧਰਮ ਦੀ ਵੀ ਕਦਰ ਉਨੀ ਕਰਦਾ ਹਾਂ, ਮੈਂ ਦਲਿਤਾਂ ਭਰਾਵਾਂ ਦੀ ਵੀ ਉਨੀ ਕਦਰ ਕਰਦਾ ਹਾਂ, ਲੇਕਿਨ ਇਸ ਤਰ੍ਹਾਂ ਸਿੱਖਾਂ ਨੂੰ ਟਾਰਗੇਟ ਕਰਨਾ ਇਹ ਸਰਾਸਰ ਗਲਤ ਹੈ। ਇਹਦੇ ਅਸੀਂ ਨਿਖੇਧੀ ਕਰਦੇ ਹਾਂ, ਨਹੀਂ ਹੋਣਾ ਚਾਹੀਦਾ।